ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਵਿੱਚ। ਤੁਹਾਨੂੰ ਦਿਖਾਉਣੇ ਆ ਸੋਹਣੇ ਸੋਹਣੇ ਸੂਟ। ਤੇ ਸਭ ਤੋਂ ਪਹਿਲਾਂ ਐਡਰੈਸ ਦੱਸ ਦਿੰਦੇ ਹਾਂ ਤੁਹਾਨੂੰ, ਅਸੀਂ ਗਏ ਸੀ ਤੇਲੀਆਂ ਬਾਜ਼ਾਰ ਵਿੱਚ। ਸਭ ਤੋਂ ਪਹਿਲਾਂ ਆਉਂਦੀ ਹੈ ਅੱਗੇ ਪੰਜ ਗਰਾਈਆਂ ਵਾਲਿਆਂ ਦੀ ਸ਼ਾਪ। ਇੱਥੇ ਸੂਟਾਂ ਦਾ ਮਤਲਬ ਰੇਟ ਦਾ ਬਹੁਤ ਜ਼ਿਆਦਾ ਫਰਕ ਸੀ। ਜਿਵੇਂ ਨਾਭੇ ਪੰਦਰਾਂ ਸੌ ਦੀ ਸ਼ਰਟ ਮਿਲਦੀ ਆ ਤਾਂ ਸਿਰਫ ਉੱਥੇ ਅੱਠ ਸੌ 'ਚ ਮਿਲੀ ਆ ਸਾਨੂੰ। ਤੇ ਆਪਾਂ ਇੱਧਰ ਰਾਈਟ ਸਾਈਡ ਮੁੜ ਜਾਣਾ ਤੇ ਅੱਗੇ ਸਾਰਾ ਇਹ ਤੇਲੀਆਂ ਬਾਜ਼ਾਰ ਆ। ਸੂਟ ਮਤਲਬ ਜਿਵੇਂ ਦੇਖਦੇ ਆ ਵੀਡੀਓਜ਼ ਦੇ ਵਿੱਚ ਉੱਦਾਂ ਹੀ ਹੁੰਦੇ ਨੇ। ਕਸ਼ਮੀਰੀ ਸ਼ਾਲ, ਕੋਟੀਆਂ, ਬਹੁਤ ਜ਼ਿਆਦਾ ਵਰਾਇਟੀ ਆ। ਮਤਲਬ ਨਾਭੇ ਨਾਲੋਂ ਤਾਂ ਬਹੁਤ ਹੀ ਜ਼ਿਆਦਾ ਫਰਕ ਆ ਰੇਟ ਦਾ। ਮੈਂ ਤੁਹਾਨੂੰ ਅੱਗੇ ਸਾਰੀ ਵੀਡੀਓਜ਼ ਧਿਆਨ ਨਾਲ ਦੇਖਿਓ, ਸਾਰੀ ਵੀਡੀਓ ਦੇਖਿਓ ਪੂਰੀ, ਸਕਿੱਪ ਨਾ ਕਰਿਓ। ਤੇ ਮੈਂ ਵੀ ਬਹੁਤ ਸੋਹਣੇ ਸੂਟ ਲਏ ਨੇ ਤੇ ਮੈਂ ਹਜੇ ਰੈਡੀ ਕਰਨੇ ਦਿੱਤੇ ਹੋਏ ਨੇ ਸੂਟ, ਉਹ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਅੱਗੇ। ਤੇ ਗਲੀਆਂ ਬਹੁਤ ਛੋਟੀਆਂ ਛੋਟੀਆਂ ਸੀਗੀਆਂ। ਇਹ ਮਖਮਲੀ ਵੈਲਵਟ ਹੈ ਜੀ। ਇਹ ਕਰਸ਼ ਦੇ ਸੂਟ ਨੇਗੇ, ਬਹੁਤ ਸੋਹਣਾ ਲਾਈਟ weight ਜਿਹਾ ਕੱਪੜਾ ਇਹ। ਇਹਨਾਂ ਤੇ ਆਪਾਂ ਹੈਂਡ ਵਰਕ, ਆਰੀ ਵਰਕ ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਉੱਦਾਂ ਕਰਵਾ ਸਕਦੇ ਹੋ। ਤੇ ਖੀਨ ਖਾਬ, ਬਰੋਕਟ ਦੇ ਤਾਂ ਮਤਲਬ ਉੱਥੇ ਢੇਰੇ ਲੱਗੇ ਪਏ ਸੀ ਸੂਟਾਂ ਦੇ। ਬਾਕੀ ਪਲੇਨ 'ਚ ਜੋਰਜੱਟ ਹੋ ਗਈ। ਇੱਕ ਸਟੱਫ ਇਹ ਸੀ ਜਿਹੜਾ ਕਿ ਡਾਈ ਹੁੰਦਾ ਗਾ, ਆਪਾਂ ਜਿਹੜੇ ਵੀ ਕਲਰ 'ਚ ਕਰਵਾਉਣਾ ਹੋਵੇ ਕਰਵਾ ਸਕਦੇ ਹਾਂ। ਇਹਨਾਂ ਦੇ ਲਹਿੰਗੇ, ਸ਼ਰਾਰੇ, ਇਹ ਗਲਾਸ ਟਿਸ਼ੂ ਫੈਬਰਿਕ, ਮਤਲਬ ਅਨਲਿਮਟਿਡ ਸਟਾਕ ਸੀਗਾ ਉਹਨਾਂ ਕੋਲੇ।
छः सौ रुपये का सूट है जी, पाँच साढ़े पाँच में होगा।
ਪਲੇਨ ਸਲਵਾਰ ਨਾਲ ਕਿੰਨੇ ਦਾ ਪਊਗਾ?
प्लेन सलवार ना, प्लेन ही तो है वाला।
ਨਹੀਂ, ਬਿਲਕੁਲ ਪਲੇਨ ਲੈਣੀ ਹੁਣ ਇਹ ਤਾਂ ਜਿਵੇਂ ਵਿੱਚ ਬਲ ਨੇਗੇ।
प्लेन बिल्कुल।
ਹੂੰ, ਕਰੇਪ ਦੀ ਸਲਵਾਰ।
छः सौ का पड़ेगा।
ਉਹ ਤੂੰ ਉਹਦਾ
ਨਹੀਂ ਕੱਢਦੀ ਆ ਦੇਖ ਹੁਣ ਚੇਤੇ ਆ ਬਈ ਨਾ ਮੈਂ ਤੂੰ ਤਾਂ ਬੁਲਾਣਾ ਤੂੰ ਮੇਰੇ ਨਾਲ ਤਾਂ।
ਪਲੇਨ ਸਲਵਾਰ ਨਾਲ?
हाँ, प्लेन सलवार आएगी।
ਉਹ ਗ੍ਰੀਨ ਵਾਲਾ ਦਿਖਾਇਓ। ਹੂੰ। ਨਹੀਂ ਲੈਣਾ ਤੇ ਇੱਕ ਫੜਿਓ ਮਾੜਾ ਜਿਹਾ ਆਹ।
ਉਹ ਨਹੀਂ, ਹਾਂ ਹਾਂ ਹਾਂ, ਮੈਂ ਵੀ ਕਦੋਂ ਤਾਂ ਹੀ ਕਹੀ ਜਾਂਦੀ, ਮੇਰੇ ਕੋਈ ਸੁਣਦਾ।
ਹੂੰ। ਕੀ ਰੇਟ ਇਹਨਾਂ ਦਾ?
एक सौ बीस रुपये मीटर है, छः सौ का सूट।
ਤੇ ਪਲੇਨ ਜੋਰਜੱਟ ਵੀ ਹੈਗੀ ਆ?
हाँ, मिल जाएगी।
ਉਹ ਕਿੰਨੇ ਦਾ?
वो मेरी पहले शॉप पर है, सारा कलर उधर ही रहते हैं। अपने पास गिलास टिश्यू मिल जाएगा आपको।
ਫਿਰ ਤੂੰ ਆ ਲੈ ਲਾ, ਸਾਰਾ ਤੇ ਸੋਹਣਾ ਬੜੀ।
ਵੀਰੇ, ਇਹਨਾਂ ਦਾ ਕੀ ਰੇਟ ਆ ਵੀਰੇ?
ਇਹਨਾਂ ਦਾ
ਇਹਦਾ ਮਿਲ ਜੂਗਾ ਜੀ ਪੰਦਰਾਂ ਸੌ ਰੁਪਏ ਦਾ ਸੂਟ ਖੀਨ ਖਾਬ ਦਾ।
ਪਿਓਰ ਜਿਹੜਾ ਰੰਗ।
ਕਲੈਕਸ਼ਨ।